ਕਿਸਾਨ ਵੀਰੋ, ਜਿਹੜੀ ਅੱਜ ਦੀ ਵੀਡੀਓ ਆਪਾਂ ਕਵਰ ਕਰ ਰਹੇ ਹਾਂ, ਇਹ ਆਪਣੇ ਪਿੰਡੋਂ ਰੋੜਕੀ ਤੋਂ ਆਪਣੇ ਘਰੋਂ ਹੀ ਕਰ ਰਹੇ ਹਾਂ ਬਾਈ। ਇਹ ਆਪਣੀ ਆਪ ਦੀ ਝੋਟੀ ਜਿਹੜੀ ਵਿਕਾਊ ਹੈ, ਦੂਜੇ ਸੂਏ ਝੋਟੀ ਹੈਗੀ। ਜੇਕਰ ਕੋਈ ਵੀਰ ਕਹੇ ਵੀ ਦੂਜੇ ਜਾਂ ਨਹੀਂ ਲੱਗਦੀ, ਇੱਕ ਤਾਂ ਬਈ ਇਹ 3 ਸਾਲਾਂ ਦੀ ਗੱਭਣ ਹੋਈ ਸੀ, ਬਾਕੀ ਦੂਜਾ ਸੂਆ ਜਿਹੜਾ ਇਹਦਾ ਸਹੁੰ ਸਿਫਤ ਵਾਲੀ ਹੈ। ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਨਿਰਮਲ ਇਹਨੇ?
10 ਲੀਟਰ ਦਿੱਤਾ ਸੀਗਾ ਜੀ।
10 ਲੀਟਰ?
ਹਾਂਜੀ।
ਮੰਨ ਲਓ ਵੀ ਹੁਣ ਤਾਂ ਇਹ ਇੱਕ ਅੱਧੇ ਦਿਨ ਚ ਤਿਆਰ ਹੈ, ਸੂਣ ਵਾਲੀ ਹੈ। ਅਡਰ ਕੁਆਲਿਟੀ ਚੈੱਕ ਕਰ ਲਓ ਬਈ, ਪਿੱਠ ਪੁੜੇ ਦੀ ਪੂਰੀ ਵਧੀਆ, ਪੂਰੀ ਹੈਵੀ ਝੋਟੀ ਹੈ। ਫੁੱਲ ਗਰੰਟੀ ਵਾਲੀ ਆ ਬਈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਚਾਹੇ ਜਵਾਕ ਚੋਈ ਜਾਣ। ਨਿਰਮਲ, ਖੋਲ ਕੇ ਦਿਖਾ ਕਰੋ।
ਠੀਕ ਹੈ ਜੀ।
ਬਾਕੀ ਬਈ ਕੋਈ ਆਪਣਾ ਵਪਾਰ ਦਾ ਕੰਮ ਨਹੀਂ ਹੈਗਾ, ਆਪਣੇ ਤਾਂ ਘਰੇਲੂ ਪਸ਼ੂ ਆ, ਦੁੱਧ ਪੀਣ ਵਾਸਤੇ ਰੱਖੇ ਹੋਏ ਨੇ। ਆ ਦੇਖ ਲਓ ਬਾਈ, ਲੇਵਾ ਪੂਰਾ ਵਧੀਆ ਲੇਵਾ ਤਿਆਰ ਕੀਤਾ। ਅੱਗੇ ਚੱਲ ਕੇ ਰੋਕ ਲਿਓ, ਇੱਥੇ ਰੋਕ, ਉੱਥੇ ਥੋੜੀ ਜਿਹੀ ਛਾਂ ਪੈਂਦੀ ਸੀ। ਕਿਸੇ ਤਰ੍ਹਾਂ ਦੀ ਬਈ ਕਿਸੇ ਥਣਾਂ ਦੇ ਵਿੱਚ ਕੋਈ ਦਿੱਕਤ ਨਹੀਂ, ਤੇ ਜਿੱਥੇ ਮਰਜ਼ੀ ਰੋਕ ਲਓ, ਪੂਰੀ ਸੀਲ ਹੈਗੀ, ਚਾਹੇ ਜਵਾਕ ਧਾਰਾਂ ਮਾਰੀ ਜਾਣ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਨਿਰਮਲ, ਬਹਿ ਕੇ ਦਿਖਾ ਪੁੱਤ।
ਲੋ ਜੀ।
ਆ ਲਓ ਬਾਈ, ਜਿੱਥੇ ਮਰਜ਼ੀ ਖੜਾ ਕੇ ਚੋ ਲਿਓ ਬਾਈ, ਚਾਹੇ ਵਿਹੜੇ ਦੇ ਵਿਚਾਲੇ ਖੜਾ ਕੇ ਚੋ ਲਿਓ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਵੀ। ਮੋੜ ਲਿਆ ਪੁੱਤ। ਰੇਟ ਆ ਜਿਹੜਾ ਬਾਈ ਇਹਦਾ ਆਪਾਂ ਫੋਨ ਤੇ ਹੀ ਕਰਾਂਗੇ। ਫੋਨ ਨੰਬਰ ਆਪਣਾ 93162 8308, ਪਿੰਡ ਆਪਣਾ ਰੋੜਕੀ ਬਈ, ਨੇੜੇ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਤੇ ਤਕਰੀਬਨ ਦਿਨ ਬਾਈ ਇਹਦੇ ਪੂਰੇ ਹੀ ਆ, ਉੱਤੇ ਹੀ ਲੰਘ ਗਏ 2-3 ਦਿਨ। ਪਹਿਲੇ ਸੂਏ 10 ਲੀਟਰ ਦੁੱਧ ਦਿੱਤਾ ਬਈ ਪੂਰਾ ਇਹਨੇ। ਕੋਈ ਆਪਾਂ 11 ਨਹੀਂ ਕਹਿੰਦੇ, ਕੋਈ ਝੂਠ ਬੋਲਣ ਵਾਲੀ ਗੱਲ ਨਹੀਂ, ਜਿੰਨਾ ਇਹਨੇ ਦਿੱਤਾ ਉਨਾ ਹੀ ਕਹਿਣਾ ਆਪਾਂ, ਹਨਾ। ਆਹ ਲੇਵਾ ਦੇਖ ਲਓ ਬਈ, ਥੋੜਾ ਜਿਹਾ ਨਾ ਨਵਾਈ ਸੀ ਤੇ ਉਦੋਂ ਬਾਅਦ ਤੁਹਾਨੂੰ ਪਤਾ ਹੀ ਕਿ ਕੱਚੇ ਜਿਹੇ ਬੰਨੀ ਸੀ, ਪਰ ਲਿਬੜ ਗਈ ਯਾਰ।